ਤੇ ਮੇਰਾ ਬੇਟਾ ਹੈ, ਮੈਂ ਇੱਦਾਂ ਮੇਲਿਆਂ 'ਚ ਲੈ ਕੇ ਜਾਂਦੀ ਹਾਂ, ਦਸ ਦਸ ਰੁਪਈਏ ਲੋਕਾਂ ਗਾੜੀ ਹੱਥ ਅਡਾਉਂਦੀ ਹਾਂ।
ਜੀ।
ਤੇ ਮੇਰੇ ਬੱਚੇ ਨੂੰ ਪ੍ਰੋਬਲਮ ਗੁਰਦਿਆਂ ਦੀ ਤੇ ਕੋਈ ਵੀਰ ਭਰਾ ਮਦਦ ਕਰ ਸਕੇ ਮੇਰੀ।
ਜੀ।
ਇਹਨੂੰ ਨਾ ਪਹਿਲਾਂ ਹਾਰਟ ਦੀ ਪ੍ਰੋਬਲਮ ਹੀ, ਅਸੀਂ ਇੱਦਾਂ ਇਲਾਜ ਕਰਾਉਂਦੇ ਰਹੇ ਸਰਕਾਰੀ ਹੋਸਪਿਟਲਾਂ 'ਚ, ਉਹਨਾਂ ਜਵਾਬ ਦੇ ਦਿੱਤਾ। ਬਾਅਦ 'ਚ ਅਸੀਂ ਦਿੱਲੀ ਖੜਿਆ, ਉਹਨਾਂ ਨੇ ਕਿਹਾ ਕਿ ਗੁਰਦਿਆਂ ਦੀ ਵੀ ਨਾਲ ਪ੍ਰੋਬਲਮ ਹੈ।
ਚਲੋ ਮਦਦ ਸਾਡੀ ਇਹ ਗੱਲ ਵੀ ਬੱਚਾ ਚਲੋ ਬਚ ਜੇ।
ਜੀ।
ਹਾਂਜੀ, ਇਹਦਾ ਇਲਾਜ ਹੋ ਜੇ, ਇਹ ਤੋਂ ਵੱਧ ਕੀ ਚਾਹੀਦਾ ਆਪਾਂ ਨੂੰ।
ਕਿਤੇ ਤੁਸੀਂ ਮਦਦ ਦੀ ਗੁਹਾਰ ਲਗਾਈ ਕਿਸੇ ਨੂੰ, ਹੋਰ ਕਿਹਾ ਤੁਸੀਂ?
ਹਾਂਜੀ, ਅਸੀਂ ਕਿਹਾ ਸੀ, ਬੜਿਆਂ ਰਿਸ਼ਤੇਦਾਰਾਂ 'ਚ ਕਿਹਾ ਸੀ, ਪਰ ਉਹਨਾਂ ਨੇ ਸਾਡੀ ਮਦਦ ਨਹੀਂ ਕੀਤੀ। ਫਿਰ ਅਸੀਂ ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਇੱਦਾਂ ਟੂਰਨਾਮੈਂਟ 'ਤੇ ਬੱਚੇ ਨੂੰ ਖੜਿਆ ਕਰੋ, ਫਿਰ ਇਸ ਕਰਕੇ ਬੱਚੇ ਨੂੰ ਖੜੀਦਾ ਵਾ ਮੇਲਿਆਂ 'ਚ। ਲੋਕ ਦਸ ਦਸ ਰੁਪਈਏ, ਵੀਹ ਵੀਹ ਦਿੰਦੇ।
ਅੱਛਾ ਜੀ। ਕਦੀ ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਪੂਰਾ ਇਲਾਜ ਹੀ ਕਰਵਾ ਦਾਂਗੇ?
ਨਹੀਂ ਵੀਰ ਜੀ, ਇਹ ਨਹੀਂ ਕਦੀ ਕਿਹਾ। ਮੈਂ ਤਾਂ ਇਹੋ ਕਹਿੰਦੀ ਹਾਂ ਕਿ ਮੇਰੀ ਮਦਦ ਕਰ ਸਕਣ, ਮੇਰਾ ਬੱਚਾ ਬਚਾ ਦੇਣ।
ਅੱਛਾ ਜੀ।
ਬਸ ਮੈਂ ਹੋਰ ਨਹੀਂ ਕੋ ਕੋ ਕਹਿਣਾ ਚਾਹੁੰਦੀ, ਬਸ ਮੇਰੇ ਬੱਚੇ ਵਾਸਤੇ ਇਲਾਜ ਲਈ ਪੈਸੇ ਤੇ ਲਾ ਚਲੋ ਪਾ ਦੇਣ, ਮੇਰਾ ਬੱਚਾ ਬਚ ਜੇ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਅਸੀਂ ਇਸ ਵੇਲੇ ਗਹਿਰੀ ਦੇ ਵਿੱਚ ਮੌਜੂਦ ਹਾਂ, ਜੋ ਕਿ ਰਾਜਾ ਤਾਲ ਅਤੇ ਸਰਾਏ ਅਮਾਨਤ ਖਾਂ ਦੇ ਨਜ਼ਦੀਕ ਹੈ। ਦ- ਦੋਸਤੋ, ਇਹ ਪਿੰਡ ਬਾਰਡਰ ਦੇ ਨਜ਼ਦੀਕ ਪਿੰਡ ਆ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਕਿ ਗੁਰਸਿੱਖ ਪਰਿਵਾਰ ਹੈ ਅਤੇ ਇੱਕ ਉਹਨਾਂ ਦਾ ਬੱਚਾ ਹੈ ਗੁਰਸਿੱਖ ਪਰਿਵਾਰ ਦਾ, ਜਿਸ ਦੇ ਗੁਰਦੇ ਜਿਹੜੇ ਨੇ ਉਹ ਖਰਾਬ ਨੇ ਅਤੇ ਇਹ ਭੈਣ ਜਿਹੜੀ ਹੈ ਪਿੰਡਾਂ ਦੇ ਵਿੱਚ ਮੇਲਿਆਂ ਦੇ ਵਿੱਚ ਜਾ ਕੇ, ਜਿਹੜਾ ਹੈ ਜਿੱਥੇ ਕਬੱਡੀਆਂ ਹੁੰਦੀਆਂ ਨੇ, ਮੇਲਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਕੋਲੋਂ ਇਲਾਜ ਵਾਸਤੇ ਦਸ ਦਸ ਪੰਜ ਪੰਜ ਰੁਪਏ ਮੰਗਣ ਦੇ ਲਈ ਮਜਬੂਰ ਹੈ। ਗੁਰਸਿੱਖ ਪ- ਪਰਿਵਾਰ ਤੁਸੀਂ ਤਰ- ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਇਹ ਅੱਜ ਮਦਦ ਦੀ ਗੁਹਾਰ ਜਿਹੜੀ ਹੈ ਉਹਨਾਂ ਨੇ ਚੈਨਲ ਦੇ ਮਾਧਿਅਮ ਰਾਹੀਂ ਲਗਾਉਣੀ ਹੈ, ਤਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਇੱਕ ਛੋਟਾ ਜਿਹਾ ਬੱਚਾ ਹੈ, ਅ, ਵੱਧ ਤੋਂ ਵੱਧ ਅੱਠ ਸਾਲ ਉਮਰ ਹੈ। ਜੀ ਹਾਂ, ਅੱਠ ਸਾਲ ਦੀ ਉਮਰ ਦੇ ਵਿੱਚ ਪੈਰਾਲਾਈਜ਼, ਜਿਸ ਨੂੰ ਕਹਿ ਸਕਦੇ ਹਾਂ ਕਿ ਪੈਰਾਲਾਈਜ਼ ਵੀ ਹੈ, ਇੱਕ ਪਾਸਾ ਜਿਹੜਾ ਹੈ ਛੋਟੇ ਬੱਚੇ ਦਾ ਕੰਮ ਨਹੀਂ ਕਰਦਾ। ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਮਾਤਾ ਪਿਤਾ ਜਿਹੜੇ ਨੇ ਉਹ ਵੀ ਗੁਰਸਿੱਖ ਨੇ ਅਤੇ ਪਿਤਾ ਜਿਹੜੇ ਨੇ ਉਹ ਆਟੋ ਚਲਾਉਂਦੇ ਨੇ। ਤਾਂ ਉਹ ਗੱਲਬਾਤ ਕਰਕੇ ਜਾਣਦੇ ਹਾਂ। ਦੋਸਤੋ, ਜਿੰਨੇ ਵੀ ਵੀਰ ਜਿਹੜੇ ਨੇ ਸਾਡੇ ਨਾਲ ਜੁੜੇ ਨੇ ਚੈਨਲ ਦੇ ਮਾਧਿਅਮ ਰਾਹੀਂ, ਸ਼ੇਅਰ ਜ਼ਰੂਰ ਕਰਿਓ। ਸਾਡੇ ਨਾਲ ਭੈਣ ਮੌਜੂਦ ਹੈ, ਗੁਰਸਿੱਖ ਭੈਣ, ਗੁਰਸਿੱਖ ਪਰਿਵਾਰ ਅਤੇ ਛੋਟਾ ਬੱਚਾ ਜਿਸ ਦੇ ਗੁਰਦੇ ਖਰਾਬ ਨੇ ਤੇ ਡਾਕਟਰਾਂ ਨੇ ਪੰਜ ਲੱਖ ਰੁਪਇਆ ਮੰਗਿਆ। ਜੀ ਹਾਂ, ਪੰਜ ਲੱਖ ਰੁਪਇਆ ਮੰਗਿਆ ਔਰ ਉਹ ਵੀ ਦਿੱਲੀ ਦੇ ਵਿੱਚ ਇਲਾਜ ਹੋਣਾ ਇਸ ਵੀ ਛੋਟੇ ਵੀਰ ਦਾ ਅਤੇ ਪੰਜ ਲੱਖ ਨਾ ਹੋਣ ਦੇ ਕਰਕੇ ਹੀ ਪਰਿਵਾਰ ਜਿਹੜਾ ਹੈ ਮੀਡੀਆ ਦੇ ਰਾਹੀਂ ਦਾਨੀ ਸੱਜਣਾ ਤੱਕ ਆਵਾਜ਼ ਪਹੁੰਚਾਉਣ ਦੇ ਲਈ ਮੌਜੂਦ ਹੈ। ਭੈਣੇ, ਪਿੰਡ ਦਾ ਨਾਮ ਕੀ ਹੈ, ਤੁਹਾਡਾ ਨਾਮ ਕੀ ਹੈ ਜੀ?
ਪਿੰਡ ਗਹਿਰੀ ਤੇ ਜ਼ਿਲ੍ਹਾ ਤਰਨਤਾਰਨ।
ਜੀ।
ਮੇਰਾ ਨਾਮ ਮਨਦੀਪ ਕੌਰ ਹੈ ਤੇ ਮੇਰਾ ਬੇਟਾ ਹੈ।
ਜੀ।
ਮੈਂ ਇੱਦਾਂ ਮੇਲਿਆਂ 'ਚ ਲੈ ਕੇ ਜਾਂਦੀ ਹਾਂ, ਦਸ ਦਸ ਰੁਪਈਏ ਲੋਕਾਂ ਗਾੜੀ ਹੱਥ ਅਡਾਉਂਦੀ ਹਾਂ ਤੇ ਮੇਰੇ ਬੱਚੇ ਨੂੰ ਪ੍ਰੋਬਲਮ ਗੁਰਦਿਆਂ ਦੀ ਤੇ ਕੋਈ ਵੀਰ ਭਰਾ ਮਦਦ ਕਰ ਸਕੇ ਮੇਰੀ।
ਜੀ। ਜੀ। ਜੀ, ਬੱਚੇ ਦਾ ਨਾਮ ਕੀ ਹੈ?
ਅਮ ਬੱਚੇ ਦਾ ਨਾਂ ਅਮਰਾਜਦੀਪ।
ਅੱਛਾ ਜੀ, ਤੇ ਭੈਣੇ, ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੌੜਿਆ ਜੀ?
ਨਹੀਂ ਨਹੀਂ ਵੀਰ ਜੀ, ਕੋਈ ਨਹੀਂ ਵੜਿਆ।
ਅੱਛਾ ਜੀ।
ਹਾਂਜੀ, ਮੈਂ ਇਕੱਲੀ ਰਹਿੰਦੀ ਹਾਂ, ਇਕੱਲੀ ਮੈਂ ਜਾਂਦੀ ਆਉਂਦੀ ਹਾਂ।
ਅੱਛਾ ਜੀ।
ਹਾਂਜੀ।
ਪਤੀ ਕੀ ਕੰਮ ਕਰਦੇ ਨੇ?
ਉਹ ਆਟੋ ਚਲਾਉਂਦੇ ਨੇ ਕਿਰਾਏ 'ਤੇ।
ਅੱਛਾ ਜੀ।
ਹਾਂਜੀ।
ਭੈਣੇ, ਕਿੰਨੀ ਉਮਰ ਸੀ ਬੱਚੇ ਦੀ ਜਦੋਂ ਤੁਹਾਨੂੰ ਪਤਾ ਲੱਗ ਗਿਆ, ਡਾਕਟਰਾਂ ਦੇ ਕੋਲੋਂ ਟੈਸਟ ਕਰਵਾਏ ਕਿ ਇਹ ਠੀਕ ਹੋ- ਹੋਣ ਦੇ ਲਈ ਇੰਨੇ ਪੈਸੇ ਲੱਗਣੇ ਆ? ਕੀ ਪ੍ਰੋਬਲਮ ਸੀਗੀ, ਇਹ ਵੀ ਦੱਸਿਓ ਜੀ।
ਇਹਨੂੰ ਨਾ ਪਹਿਲਾਂ ਹਾਰਟ ਦੀ ਪ੍ਰੋਬਲਮ ਹੀ, ਅਸੀਂ ਇੱਦਾਂ ਇਲਾਜ ਕਰਾਉਂਦੇ ਰਹੇ ਸਰਕਾਰੀ ਹੋਸਪਿਟਲਾਂ 'ਚ, ਉਹਨਾਂ ਜਵਾਬ ਦੇ ਦਿੱਤਾ। ਬਾਅਦ 'ਚ ਅਸੀਂ ਦਿੱਲੀ ਖੜਿਆ, ਉਹਨਾਂ ਨੇ ਕਿਹਾ ਕਿ ਗੁਰਦਿਆਂ ਦੀ ਵੀ ਨਾਲ ਪ੍ਰੋਬਲਮ ਹੈ ਤੇ ਪੰਜ ਲੱਖ ਰੁਪਈਆ ਮੰਗਿਆ।
ਅੱਛਾ ਜੀ।
ਅੱਠ ਸਾਲ ਦਾ ਮੇਰਾ ਬੇਟਾ ਹੈ।
ਅੱਛਾ ਜੀ।
ਹਾਂਜੀ।
ਇੱਕੋ ਹੀ ਬੇਟਾ ਹੈ?
ਹਾਂਜੀ, ਇੱਕ ਹੀ ਆ।
ਪੰਜ ਲੱਖ ਰੁਪਇਆ ਮੰਗਿਆ?
ਹਾਂਜੀ, ਪੰਜ ਲੱਖ ਰੁਪਏ।
ਤੇ ਫਿਰ ਤੁਸੀਂ ਕੀ ਕਿਹਾ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਕਿਹਾ ਕਿ ਸਾਡੇ ਤੋਂ ਇੰਨਾ ਹੋ ਨਹੀਂ ਸਕਦਾ। ਕਹਿੰਦੇ ਫਿਰ ਇਹਦਾ ਕੋਈ ਹੱਲ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਕਿਤੇ ਤੁਸੀਂ ਮਦਦ ਦੀ ਗੁਹਾਰ ਲਗਾਈ ਕਿਸੇ ਨੂੰ, ਹੋਰ ਕਿਹਾ ਤੁਸੀਂ?
ਹਾਂਜੀ, ਅਸੀਂ ਕਿਹਾ ਸੀ, ਬੜਿਆਂ ਰਿਸ਼ਤੇਦਾਰਾਂ 'ਚ ਕਿਹਾ ਸੀ, ਪਰ ਉਹਨਾਂ ਨੇ ਸਾਡੀ ਮਦਦ ਨਹੀਂ ਕੀਤੀ। ਫਿਰ ਅਸੀਂ ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਇੱਦਾਂ ਟੂਰਨਾਮੈਂਟ ਤੇ ਬੱਚੇ ਨੂੰ ਖੜਿਆ ਕਰੋ, ਫਿਰ ਇਸ ਕਰਕੇ ਬੱਚੇ ਨੂੰ ਖੜੀਦਾ ਵਾ ਮੇਲਿਆਂ 'ਚ। ਹਾਂਜੀ, ਮਦਦ ਵਾਸਤੇ ਲੋਕਾਂ।
ਕਿੰਨਾ ਸਮਾਂ ਹੋ ਗਿਆ ਪਿੰਡਾਂ ਦੇ ਵਿੱਚ ਕਬੱਡੀ ਟੂਰਨਾਮੈਂਟਾਂ ਤੇ ਜਾਂਦਿਆਂ? ਇਹ ਇਹ ਦੋਸਤੋ ਧਿਆਨਯੋਗ ਗੱਲ ਹੈ, ਬਹੁਤ ਵੱਡੇ ਲਫ਼ਜ਼ ਕਹਿਣ ਲੱਗਾ। ਕਬੱਡੀ ਟੂਰਨਾਮੈਂਟਾਂ ਦੇ ਵਿੱਚ ਖਿਡਾਰੀਆਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ, ਵਧੀਆ ਗੱਲ ਹੈ, ਪਰ ਉੱਥੇ ਗੁਰਸਿੱਖ ਭੈਣ ਜਦੋਂ ਆਪਣੇ ਬੱਚੇ ਵਾਸਤੇ ਇਲਾਜ ਵਾਸਤੇ ਪੈਸੇ ਮੰਗਣ ਲਈ ਜਾਂਦੀ ਤਾਂ ਕਿੰਨੇ ਦਾਨੀ ਸੱਜਣ ਵੀਰ, ਕਈਆਂ ਦਾ ਤਾਂ ਧਿਆਨ ਹੀ ਨਹੀਂ ਪਿਆ ਹੋਣਾ। ਤਾਂ ਇਸ ਲਈ ਵੀ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਈਆਂ ਦਾ ਧਿਆਨ ਹੀ ਨਹੀਂ ਪਿਆ ਹੋਣਾ, ਧਿਆਨ ਦੇ ਵਿੱਚ ਲਿਆ ਦਈਏ ਕਿ ਪਿੰਡਾਂ ਦੇ ਵਿੱਚ ਜਿਹੜੇ ਟੂਰਨਾਮੈਂਟ ਹੁੰਦੇ ਨੇ, ਉੱਥੇ ਜਾ ਕੇ ਦਸ ਦਸ ਪੰਜ ਪੰਜ ਰੁਪਏ ਮੰਗ ਕੇ ਆਪਣੇ ਬੱਚੇ ਦੇ ਇਲਾਜ ਵਾਸਤੇ ਇਹ ਪਰਿਵਾਰ, ਗੁਰਸਿੱਖ ਪਰਿਵਾਰ ਪੈਸੇ ਇਕੱਠੇ ਕਰ ਰਿਹਾ ਹੈ। ਤਾਂ ਭੈਣੇ, ਮਨ ਨੂੰ ਦੁੱਖ ਨਹੀਂ ਹੁੰਦਾ ਕਿ ਅੱਜ ਬੱਚਾ ਤੰਦਰੁਸਤ ਹੁੰਦਾ ਤਾਂ ਇਸ ਤਰ੍ਹਾਂ ਨਹੀਂ ਸੀ ਜਾ- ਜਾਣਾ ਪੈਣਾ?
ਹਾਂਜੀ ਵੀਰ ਜੀ, ਹੁੰਦਾ ਹੁੰਦਾ। ਜਦੋਂ ਮੈਂ ਜਾਂਦੀ ਹਾਂ ਤਾਂ ਮੇਰੇ ਬੇਟੇ ਦੀ ਆਵਾਜ਼ ਦਿੰਦੇ ਕਮੈਂਟਰ, ਫਿਰ ਉਦੋਂ ਕਿਸੇ ਵੇਲੇ ਮੈਂ ਮਨ ਵੀ ਭਰਦੀ ਹਾਂ।
ਅੱਛਾ ਜੀ।
ਹਾਂਜੀ।
ਤੇ ਲੋਕ ਅ, ਕਿੰਨੇ ਪੈਸੇ ਦੇ ਦਿੰਦੇ ਨੇ ਜੀ ਤਾਂ?
ਲੋਕ ਦਸ ਦਸ ਰੁਪਈਏ, ਵੀਹ ਵੀਹ ਦਿੰਦੇ।
ਅੱਛਾ ਜੀ। ਕਦੀ ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਪੂਰਾ ਇਲਾਜ ਹੀ ਕਰਵਾ ਦਾਂਗੇ?
ਨਹੀਂ ਵੀਰ ਜੀ, ਇਹ ਨਹੀਂ ਕਦੀ ਕਿਹਾ।
ਤਾਂ ਉਸ ਛੋਟੇ ਬੱਚੇ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ ਜੀ, ਤੁਹਾਡਾ ਕੀ ਨਾਮ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ ਜੀ?
ਗੁਰਪ੍ਰੀਤ ਸਿੰਘ।
ਤਾਂ ਇੱਕ ਛੋਟਾ ਬੱਚਾ ਤੁਹਾਡਾ, ਮਹਿਜ਼ ਅੱਠ ਸਾਲ ਉਮਰ ਹੈ ਅਤੇ ਡਾਕਟਰਾਂ ਨੇ ਵੀ ਜਵਾਬ ਦਿੱਤਾ ਹੈ, ਚੰਡੀਗੜ੍ਹ ਤੋਂ ਦਿੱਲੀ ਤੱਕ ਤੁਸੀਂ ਜਾ ਆਏ ਹੋ। ਜਿੰਨੇ ਵੀ ਦਾਨੀ ਸੱਜਣ ਹੈ, ਕਿਵੇਂ ਦੀ ਮਦਦ ਵੀ ਹੋਣੀ ਚਾਹੀਦੀ, ਇਹ ਵੀ ਦੱਸਿਓ ਜੀ। ਦੱਸਿਓ ਜੀ, ਕਿਵੇਂ ਦੀ ਮਦਦ ਮਦਦ ਕਿਵੇਂ ਦੀ ਹੋਣੀ ਚਾਹੀਦੀ ਤੁਹਾਡੀ?
ਮਾਰ ਜੋ ਮਦਦ ਸਾਡੀ ਇਹ ਗੱਲ ਵੀ ਬੱਚਾ ਚਲੋ ਬਾਜੇ।
ਜੀ।
ਹਾਂਜੀ, ਇਹਦਾ ਇਲਾਜ ਹੋ ਜੇ, ਇਹ ਤੋਂ ਵੱਧ ਕੀ ਚਾਹੀਦਾ ਆਪਾਂ ਨੂੰ ਹੋਰ? ਹਾਂਜੀ।
ਮਾਤਾ ਜੀ, ਪੋਤਾ ਹੈ ਤੁਹਾਡਾ ਅੱਠ ਸਾਲ ਦਾ।
ਹਾਂਜੀ।
ਤੇ ਡਾਕਟਰਾਂ ਨੇ ਜਿਹੜਾ ਦੱਸਿਆ ਹੈ ਕਿ ਇਲਾਜ ਹੋਣਾ ਤਾਂ ਪੈਸੇ ਲੱਗਣੇ ਨੇ ਬਹੁਤ ਜ਼ਿਆਦਾ। ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਕੀ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ? ਤੁਹਾਡਾ ਨਾਮ ਕੀ ਪਹਿਲਾਂ ਇਹ ਦੱਸਿਓ ਜੀ।
ਸੁਖਵਿੰਦਰ ਕੌਰ।
ਇਹ ਕੀ ਜਿੰਨੇ ਵੀ ਦਾਨੀ ਸੱਜਣ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਹ ਫੜਦੇ ਨੇ, ਉਹਨਾਂ ਨੂੰ ਕੀ ਤੁਸੀਂ ਜਿਹੜਾ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੋਗੇ ਜੀ?
ਅਸੀਂ ਤੇ ਇਹੋ ਆਨੇ ਆ ਕਿ ਇਹਦਾ ਬੱਚੇ ਦਾ ਇਲਾਜ ਹੋਣਾ ਚਾਹੀਦਾ।
ਅੱਛਾ ਜੀ।
ਹਾਂਜੀ, ਕਿ ਇੰਨੀ ਕੁ ਮਦਦ ਕਰਨ ਸਾਡੀ ਕਿ ਗਰੀਬ ਘਰ ਆ ਅਸੀਂ ਤੇ ਤਦ ਕਰਕੇ ਆ।
ਜੀ। ਇਹਦਾ ਪਾਸਾ ਮਾਤਾ ਜੀ ਚੱਲ ਮਾਰੇ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਆ ਅੱਠਵਾਂ ਸੱਤਵਾਂ ਸਾਲ ਲੱਗ ਗਿਆ।
ਅੱਛਾ ਜੀ।
ਹਾਂਜੀ।
ਅੱਛਾ ਜੀ, ਜੋ ਮਤਲਬ ਪੈਦਾ ਹੋਇਆ ਬਿਮਾਰ ਹੀ ਹੈ?
ਨਹੀਂ, ਸਿਰਫ ਨਾ ਛੇ ਕੁ ਮਹੀਨੇ ਸਹੀ ਰਿਹਾ ਵਾ।
ਅੱਛਾ ਜੀ।
ਉਸ ਤੋਂ ਬਾਅਦ ਇਹਨੂੰ ਬੁਖਾਰ ਚੜਿਆ, ਫੇਰ ਹੀ ਸਾਨੂੰ ਇਹਦਾ ਪਤਾ ਲੱਗਾ ਕਿ ਆ ਇਹਨੂੰ ਦੁੱਖ ਆ।
ਅੱਛਾ ਜੀ।
ਹਾਂਜੀ।
ਅ, ਭੈਣੇ, ਜਿੰਨੇ ਵੀ ਦਾਨੀ ਵੀਰ ਜਿਹੜੇ ਚੈਨਲ ਦੇ ਮਾਧਿਅਮ ਰਾਹੀਂ ਵੇਖ ਰਹੇ ਆ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਹ ਫੜਦੇ, ਜਿਹੜੇ ਇਲਾਜ ਕਰਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਲਾਜ ਵਾਸਤੇ ਪੈਸਿਆਂ ਦੀ ਮਦਦ ਲਈ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤੇ ਇਹੋ ਕਹਿੰਦੀ ਹਾਂ ਕਿ ਮੇਰੀ ਮਦਦ ਕਰ ਸਕਣ, ਮੇਰਾ ਬੱਚਾ ਬਚਾ ਦੇਣ।
ਅੱਛਾ ਜੀ।
ਬਸ ਮੈਂ ਹੋਰ ਨਹੀਂ ਕੋ ਕੋ ਕਹਿਣਾ ਚਾਹੁੰਦੀ, ਬਸ ਮੇਰੇ ਬੱਚੇ ਵਾਸਤੇ ਇਲਾਜ ਲਈ ਪੈਸੇ ਤੇ ਲਾ ਚਲੋ ਪਾ ਦੇਣ, ਮੇਰਾ ਬੱਚਾ ਬਚ ਜੇ, ਚਲੋ ਜਾਂ ਇਲਾਜ ਹੋ ਸਕੇ। ਹਾਂਜੀ, ਬਸ ਮੈਂ ਇਹੋ ਕਹਾਂਗੀ।
ਅ, ਤਾਂ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਗੁਰਸਿੱਖ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਛੋਟਾ ਬੱਚਾ ਹੈ ਅਤੇ ਮੈਂ ਇਸ ਵੇਲੇ ਤਰਨਤਾਰਨ ਤੋਂ ਜਦੋਂ ਝਬਾਲ ਤੋਂ ਆਪਾਂ ਸਿੱਧਾ ਅਟਾਰੀ ਨੂੰ ਆਉਂਦੇ ਆ ਤਾਂ ਰਾਜਾ ਤਾਲ ਤੋਂ ਪਹਿਲਾਂ ਅਤੇ ਸਰਾਏ ਅਮਾਨਤ ਖਾਂ ਦੇ ਨੇੜੇ ਪਿੰਡ ਹੈ ਗਹਿਰੀ, ਜਿਸ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹੈ। ਤਾਂ ਇੱਕ ਛੋਟਾ ਬੱਚਾ ਹੈ ਜਿਸ ਨੂੰ ਪੈਰਾਲਾਈਜ਼ ਵੀ ਹੈ ਤੇ ਗੁਰਦੇ ਵੀ ਖਰਾਬ ਹਨ, ਤਾਂ ਉਹਨਾਂ ਦੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਕਿਉਂ? ਕਿਉਂਕਿ ਉਹਨਾਂ ਦੇ ਕੋਲ ਪੈਸੇ ਇਲਾਜ ਕਰਾਉਣ ਵਾਸਤੇ ਨਹੀਂ ਹਨ। ਤਾਂ ਫੋਨ ਨੰਬਰ ਵੀ ਜਾਣਾਂਗੇ। ਭੈਣੇ, ਤੁਹਾਡਾ ਨੰਬਰ ਕਿੰਨਾ ਹੈ ਦੱਸ ਸਕਦੇ? ਕਿਸੇ ਨੇ ਸੰਪਰਕ ਕਰਕੇ ਤੁਹਾਡੀ ਮਦਦ ਕਰਨੀ ਹੋਵੇ, ਨੰਬਰ ਕਿੰਨਾ ਹੈ ਵੀਰ ਜੀ? ਹਾਂਜੀ।
ਅਠਾਸੀ ਸੱਤ ਵੀਹ ਸੰਤਾਲੀ ਦੋ ਸਤਾਰਾਂ।
ਇੱਕ ਵਾਰ ਫਿਰ ਬੋਲ ਦਿਓ ਜੀ।
ਹਾਂਜੀ, ਅਠਾਸੀ ਸੱਤ ਵੀਹ ਸੰਤਾਲੀ ਦੋ ਸਤਾਰਾਂ।
ਠੀਕ ਹੈ ਜੀ। ਤਾਂ ਦੋਸਤੋ, ਨੰਬਰ ਵੀ ਪਰਿਵਾਰ ਨੇ ਬੋਲਿਆ ਹੈ, ਸਕਰੀਨ ਦੇ ਉੱਪਰ ਤੁਸੀਂ ਬੈਂਕ ਖਾਤਾ ਵੀ ਵੇਖ ਸਕਦੇ ਹੋਵੋਗੇ। ਤਾਂ ਇਸ ਪਰਿਵਾਰ ਦੀ ਜੇਕਰ ਤੁਸੀਂ ਕੋਈ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ, ਇਹ ਇਸ ਗੁਰਸਿੱਖ ਪਰਿਵਾਰ ਦੀ ਜਿਹੜੀ ਹੈ ਉਹ ਮਦਦ ਹੋ ਸਕੇ। ਅਜਿਹੇ ਕਿੰਨੇ ਹੀ ਪਰਿਵਾਰ ਤੇ ਕਿੰਨੇ ਹੀ ਬੱਚੇ ਨੇ ਜਿਹੜੇ ਇਲਾਜ ਖੁਣੋਂ ਜਿਹੜੇ ਆ ਉਹ ਰਹਿ ਜਾਂਦੇ ਨੇ। ਤਾਂ ਸੜਕਾਂ ਦੇ ਉੱਪਰ ਰੱਜਿਆਂ ਨੂੰ ਲੰਗਰ ਖਵਾਉਣ ਵਾਲੇ ਅਤੇ ਰੱਜਿਆਂ ਨੂੰ ਘੇਰ ਘੇਰ ਕੇ ਲੰਗਰ ਛਕਾਉਣ ਵਾਲੇ ਜਿੰਨੇ ਵੀ ਦਾਨੀ ਵੀਰ ਹੈ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ ਕਿ ਉਸੇ ਹੀ ਦਾਨ ਦੇ ਵਿੱਚੋਂ ਇੱਕ ਥੋੜਾ ਜਿਹਾ ਦਾਨ ਆਪਾਂ ਇਕੱਠਾ ਕਰਕੇ ਜੇ ਇਸ ਗੁਰਸਿੱਖ ਭੈਣ ਨੂੰ ਦੇ ਦਈਏ ਕਿ ਜਿਸ ਦੇ ਨਾਲ ਉਹਨਾਂ ਦੀ ਮਦਦ ਹੋ ਸਕੇ, ਉਹਨਾਂ ਦਾ ਬੱਚਾ ਠੀਕ ਠਾਕ ਹੋ ਕੇ ਘਰ ਦੇ ਵਿੱਚ ਪਰਤੇ ਤੇ ਸਕੂਲ ਜਾਵੇ। ਇਹ ਪਰਿਵਾਰ ਦੀ ਮ- ਜਿਹੜੀ ਹੈ ਮਨ ਦੀ ਗੱਲ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.